ਬਾਈ ਤਪੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਇੱਕ ਖਾਨੋਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੇਚਾ ਲੈ ਉਹਨੇ ਆਪਣੇ ਹਢਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਤੁਹਾਨੂੰ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਈ ਢੱਕੇ ਹੋਏ ਸਾਨੂੰ ਦੇ ਦੋਨੇ ਅੰਦਰ ਗਏ ਤਾਂ ਬਾਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜੀ ਸੁਜੀਤ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਵਾਲੇ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਐ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਵਿਖਾਤਾ ਗੱਲ ਨੂੰ ਖਾਦੇ ਤੇ ਖਬਰਾਂ ਕੀ ਪਹੁੰਚੋਂਗੇ ਆ ਯਾਰ ਸਾਜੋ ਵੀ ਯਾਰ ਆ ਆ ਧੱਕਾਸ਼ਾਹੀ ਆ ਗੁੰਡਾਗਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸੀ ਦਾਰੂ ਪੀਤੇ ਰਾਤ ਨੂੰ ਸਾਡੇ ਗਲ ਪਏ ਆ ਧੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਧੱਕੇਸ਼ਾਹੀ ਆ ਗੁੰਡਾਗਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਕੁਛ ਰਾਸਤਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗਾਂਟ ਲਾ ਕੇ ਕਿਤੇ ਹੁਣ ਆਹ ਨੂੰ ਬੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਏ ਕਰਤਾ ਜੀ ਐ ਕਰਤਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜੇ ਆ ਮੰਗਦੇ ਸੀ ਗੱਡੀ ਲਾਈਏ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰਦੇ ਪਰ ਜਦਵੇਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆਏ ਉਹ ਫੇਰ ਚੌਂਕੀ 'ਚ ਗਰੇ ਸੀ ਮੁਲਾਜ਼ਮਾਂ ਆ ਚਲੋ ਅਸੀਂ ਰਿਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨਚਰ ਸਾਹਿਬ ਧਿਆਨ ਚ ਲਿਆ ਦੇ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਣਾ ਮੈਂ ਜੀਜੀਪੀ ਪੰਜਾਬ ਨੂੰ ਕਹਿੰਦਾ ਵੀ ਇੰਢਿਆ ਆ ਚੁੰਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਗੋਲਨਾ ਪੰਗਾ ਖਾਫ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰੇ ਮੁਲਾਜ਼ਮਾਂ 'ਤੇ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆਂ ਕਾਹਦਾ ਗਲ ਫੜ ਲੈ ਕੇ ਆ ਕੇ ਮਤਲਬ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਹੈਗਾ ਫਿਰ ਨਾ ਰਾਜ ਆਇਆ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਸੇ ਗੰਦਰਾਮ ਨੂੰ ਮੈਂ ਦਖਲ ਲਖਾਤੀ ਐਸ ਐਸ ਪੀ ਦਾ ਮੈਂ ਧਿਆਨ ਦਿ ਲਿਆਤਾ ਕਿ ਆਹ ਹਰਨਾ ਘਟਨਾ ਹੋਈ ਪਟਿਆਲਾ ਦੀ ਬਾਪ ਸਾਰੇ ਸੀਗੇ ਆਉਣਾ ਤਾਂ ਬੇਗੀ ਜੇ ਵੀ ਆ ਜਾਓ ਜੀ ਮੁਲਾਜ਼ਮਾਂ ਉੰਦੇ ਆ ਜੀ ਦੱਸੋ ਜੀ ਆਦਾ ਕੀ ਕਸੂਰ ਆ ਲੈ ਚ ਜੀ ਕੱਲ ਸ਼ਾਮ ਦੀ ਇਹ ਘਟਨਾ ਆ ਆਰਾਊਂਡ 8:30 ਵਜੇ ਜਦੋਂ ਇਹ ਜਿਹੜਾ ਲੱਖਾ ਸਿਧਾਣਾ ਤੇ ਇਹਦੇ ਨਾਲ ਇੱਕ ਮੌਜੂਦਾ ਨਾ ਕਾਜਦੀਪ ਸਿੰਘ ਵਾਸੀ ਫੂਲ ਇਹ ਇੱਕ ਕ੍ਰੈਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ ਇਹਨਾਂ ਨੇ ਬਟਿੰਡੇ ਜਾਣਾ ਸੀ ਨਾਲ ਇਹਨਾਂ ਦੇ ਦੋ ਇਹਨਾਂ ਦੇ ਗੱਲਮੈਨ ਸੀਗੇ ਇਹ ਆਪਣਾ ਜਦੋਂ ਬਟਿੰਡਾ ਡੀ ਪੁਆਇੰਟ ਕ੍ਰੋਸ ਕਰਕੇ ਮੇਨ ਹਾਈਵੇ ਦੇ ਉੱਤੇ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ ਇੱਕ ਸਰਜੀਤ ਸਿੰਘ ਜੋ ਕਿ ਟੁੱਲੀ ਹਟਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਕੀ ਹਟਾਇਆ ਦਾ ਮੁਖਮੁਣੀ ਸੀ ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹਟਾਇਆ ਚੌਕੀ ਨੂੰ ਜਾ ਰਹੀ ਸੀ ਸੇਵਕ ਗੱਡੀ ਸੀ ਨਾ ਕੋਈ ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਿੱਤਾ ਰੋਡ ਰੇਜ ਟੈਪ ਹੋ ਜਾਂਦਾ ਇਹ ਇਹਨਾਂ ਦਾ ਆਪਸ ਦੇ ਵਿੱਚ ਸੈਟਾ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹਟਾਇਆ ਨੂੰ ਚਲੇ ਗਏ ਜਿਹੜਾ ਲੱਖਾ ਸਿਧਾਣਾ ਇਹਨਾਂ ਨੂੰ ਲੱਗਿਆ ਕਿ ਕੋਈ ਐਹੋ ਜੀ ਗੱਲਬਾਤ ਹੈ ਕੋਈ ਸਾਡੇ ਤੇ ਹਮਲਾ ਕਰਨ ਵਾਲਾ ਆ ਜਾਂ ਅਟੈਕ ਕਰਨ ਵਾਲਾ ਹੈਗਾ ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਾਇਆ ਚਲੇ ਗਏ ਚੌਂਕੀ ਦੇ ਵਿੱਚ ਜਦੋਂ ਇਹ ਚੌਂਕੀ ਦੇ ਵਿੱਚ ਗਏ ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਕੁਝ ਜਿਹੜੇ ਸਾਡੇ ਉੱਤੇ ਮੁਲਾਜ਼ਮ ਸੀਗੇ ਡਿਊਟੀ ਅਫਸਰ ਸੀ ਹੌਲਦਾਰ ਗੁਲਵਿੰਦਰ ਸਿੰਘ ਉਹਨਾਂ ਦੇ ਨਾਲ ਇਹਦੇ ਦੋ ਦੋ ਮਾਮੇ ਵਗੈਰਾ ਹੋਏ ਤੇ ਜਿਹੜਾ ਅਲਿਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਜਾਂ ਐਹੋ ਜੀ ਗੱਲਬਾਤ ਉਹ ਕਰਕੇ ਇਹਨਾਂ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਇਹਨਾਂ ਬਰਸ ਰੁਕੀ ਕੀਤੀ ਸੀ ਤੇ ਉਸ ਤੋਂ ਬਾਅਦ ਲੱਖਾ ਸਧਾਨਾ ਤੋਂ ਚਲਾ ਗਿਆ ਸੀ ਤੇ ਤੱਪੇ ਇਹਨਾਂ ਨੂੰ ਰੌਡ ਅਪ ਕੀਤਾ ਗਿਆ ਸੀ ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਲੱਖਾ ਸਧਾਨਾ ਤੇ ਜਿਹੜਾ ਉਹਦਾ ਸਾਥੀ ਹੈ ਆਕਾਸ਼ਦੀਪ ਸਿੰਘ ਇਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਕਰ ਲਿਆ ਗਿਆ ਸੀਗਾ ਉਹ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ ਤੇ ਹੁਣ ਮਾਨਯੋਗ ਐਸਜੀਐਮ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਸਰ ਲੱਖੇ ਸੁਧਾਨੇ ਵੱਲੋਂ ਵੀਡੀਓ ਜੋ ਵਾਇਰਲ ਹੋ ਕੇ ਗਿਆ ਹੈ ਨਸ਼ੇ ਵਿੱਚ ਧੂਸਾ ਨਹੀਂ दारू ਪੀਤੀ ਹੈ ਪੁਲਿਸ ਮੁਲਾਜ਼ਮਾਂ ਦੀ ਕੀ ਸੱਚ ਹੈ ਜੀ ਇਹ ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ ਜਿਹੜੇ ਦੋ ਗੱਡੀ ਦੇ ਵਿੱਚ ਸੀ ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੌਨ ਸੀ ਤੇ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਲਵਿੰਦਰ ਸਿੰਘ ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਜਿਹੜਾ ਇੱਕ ਕੀ ਆਇਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਰਨਾਲਾ ਤੋਂ ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕੱਟ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤੇ ਇਹਨਾਂ ਦੇ ਵਿੱਚੋਂ ਕਿਸੇ ਦੀ ਵੀ ਟ੍ਰਿੰਕ ਨਹੀਂ ਸੀ ਕੀਤੀ